ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਪੈਂਤੀ ਗਾਵਾਂ ਵਿਕਾਊ, ਪੈਂਤੀ ਗਾਵਾਂ ਵਿਕਾਊ, ਵੱਡੀਆਂ ਫਾਰਮ ਵਾਲੀਆਂ ਵੀਰੇ ਪੈਂਤੀ ਗਾਵਾਂ ਵਿਕਾਊ। H F Jersey, Sahiwal, coffee cross, Ayrshire, Girolando ਆਦ ਹਰ ਤਰ੍ਹਾਂ ਨਸਲ ਦੀਆਂ ਵੀਰੇ ਪੈਂਤੀ ਗਾਵਾਂ ਵਿਕਾਊ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਤੋਕੜ ਬੈੜ ਵਾਲਾ ਵੀਰ ਫੋਨ ਨਾ ਕਰੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਕਰੇ। ਹਾਂਜੀ ਵੀਰ ਜੀ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਵੀਰੇ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਨੋਟ ਕਰੋ ਆਪਣਾ ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਉਹਨੂੰ ਵੀਰ ਨੂੰ ਆਪਣੀ ਜਿਹੜੀ ਲੋਕੇਸ਼ਨ ਆ ਆਟੋਮੈਟਿਕ ਆ ਜੂਗੀ, ਉਹ ਤੇ ਟੱਚ ਕਰਕੇ ਆ ਜੇ, ਸਿੱਧਾ ਫਾਰਮ ਤੇ ਲੈ ਕੇ ਆਊਗੀ। ਜਿਹੜਾ ਵੀਰੇ ਮੈਸੇਜ ਕਰਨਾ ਲੋਕੇਸ਼ਨ ਦੇ ਲਈ, ਇਹ WhatsApp ਦੇ ਉੱਪਰ ਕਰਨਾ ਪੈਂਦਾ ਜੀ, ਜਿਹੜਾ ਤੁਹਾਨੂੰ ਨੰਬਰ ਬੋਲਿਆ ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ ਤੇ। ਹਾਂਜੀ ਵੀਰ ਜੀ, ਜਿਹੜਾ ਆਪਾਂ ਲਾਟ ਕੱਢਣਾ ਦੀ ਤਰੀਕ ਨੋਟ ਕਰੋ, ਇਕੱਤੀ ਤਰੀਕ, ਇਕੱਤੀ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰ ਜੀ, ਦਿਨ ਮੰਗਲਵਾਰ ਬਣਦਾ। ਇਕੱਤੀ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਮੰਗਲਵਾਰ ਬਣਦਾ। ਜਾਣੀ ਦੀ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਇਹ ਸਾਲ ਦਾ ਜਿਹੜਾ ਆਖਰੀ ਦਿਨ ਹੈਗਾ, ਆਪਾਂ ਇਹ ਸਾਲ ਦੇ ਆਖਰੀ ਦਿਨ ਤੇ ਬਾਈ ਜੀ ਲਾਟ ਰੱਖਿਆਗਾ। ਤੇ ਉਦੋਂ ਵੀਰੇ ਸੌਦੇ ਆਪਾਂ ਸੁਬਾਹ ਜਾਣੀ ਦੀ ਸਵਾ ਕੁ ਅੱਠ ਵਜੇ ਵੀਰੇ ਚਾਲੂ ਕਰ ਦਿਆਂਗੇ ਤੇ ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਦੁਪਹਿਰ ਦੇ ਇੱਕ ਵਜੇ ਤੱਕ ਕੰਮ ਚੱਲੂਗਾ ਵੀਰ ਜੀ। ਜਿਹੜੇ ਵੀਰਾਂ ਨੇ ਦੂਰੋਂ ਆਉਣਾ ਹੁੰਦਾ, ਉਹ ਵੀਰ ਇਹ ਨਾ ਸੋਚਣ ਵੀ ਪੈਂਤੀ ਚਾਲੀ ਨਗ ਆਪਾਂ ਲੇਟ ਚੱਲਾਂਗੇ। ਦਸ ਵਜੇ ਤੋਂ ਬਾਅਦ ਵੀਰੇ ਬਾਹਲਾ ਦੂਰ ਵਾਲੇ ਵੀਰਾਂ ਨੂੰ ਆਉਣ ਦਾ ਫਾਇਦਾ ਨਹੀਂ ਹੁੰਦਾ, ਕਿਉਂਕਿ ਸਵੇਰ ਸਵੇਰ ਦੇ ਟਾਈਮ ਵੀਰ ਜੀ ਆਪਣੇ ਕੋਲੇ ਮਾਲ ਵੀ ਕਾਫੀ ਮਾਤਰਾ 'ਚ ਹੁੰਦਾ ਤੇ ਵੀਰ ਗਾਹਕ ਵੀ ਕਾਫੀ ਮਾਤਰਾ ਦੇ ਵਿੱਚ ਹੁੰਦੇ ਆ। ਜਾਣੀ ਦੀ ਕੰਮ ਉਦਾਂ ਉਹ ਆਪਣਾ ਇੱਕ ਵਜੇ ਤੱਕ ਤਕਰੀਬਨ ਵੀਰੇ ਸਾਰਾ ਮਾਲ ਸੇਲ ਹੋ ਜਾਂਦਾ ਕਰਮ ਵਾਲੀਆਂ। ਇਹ ਪੈਂਤੀ ਨਗ ਹੋਣਗੇ ਵੀਰੇ, ਪੰਦਰਾਂ ਵੈੜਾਂ ਤਾਜ਼ੀਆਂ ਸੂਈਆਂ ਹੋਣਗੀਆਂ। ਪੰਦਰਾਂ ਵੈੜਾਂ ਵੀਰ ਜੀ ਜਾਣੀ ਜਿਹੜੇ ਤਾਜ਼ੀਆਂ ਸੂਈਆਂ ਹੋਣਗੀਆਂ, ਜਾਣੀ ਪੰਜ ਦਿਨ ਤੋਂ ਪਹਿਲਾਂ ਪਹਿਲਾਂ ਵਾਲੀਆਂ ਹੋਣਗੀਆਂ। ਕੋਈ ਦੋ ਦਿਨ ਦਾ ਬੱਚਾ ਸੂਇਆ ਹੋਊ, ਕੋਈ ਤਿੰਨ ਦਿਨ ਦਾ, ਕੋਈ ਚਾਰ ਦਿਨ ਦਾ। ਆਹ ਦੇਖ ਸਕਦੇ ਹੋ ਜਿਵੇਂ ਜਰਸੀ ਵੀਰੇ ਚਾਰ ਦੰਦ ਬੱਚਾ, ਬਹੁਤ ਟੌਪ ਦੀ ਵੱਡੀ ਜਰਸੀ ਆ ਵੀਰੇ ਪੰਜਾਬ ਵਾਲੀ। ਆਹ ਦੂਜੀ ਚਿੱਟੇ ਮੂੰਹ ਵਾਲੀ ਵੀਰੇ ਖੀਰਾ ਬੱਚਾ ਗਾ। ਜਿਵੇਂ ਇਸ ਤਰ੍ਹਾਂ ਦੇ ਬੱਚੇ ਦੇਖ ਸਕਦੇ ਹੋ, ਇਹ ਵੀਰੇ ਹਫਤੇ ਹਫਤੇ ਦੇ ਬਾਕੀ ਹੈਗੇ ਆ ਸੂਣ ਵਾਲੇ ਬਾਈ ਜੀ। ਬਾਕੀ ਵੀਰੇ ਜਰਸੀ ਵੀ ਜਿੱਡਾ ਮਰਜ਼ੀ ਟੌਪ ਦਾ ਬੱਚਾ ਲੈ ਸਕਦੇ ਹੋ ਤੇ ਐਚ ਐਫ ਵੀਰੇ ਜਿੱਡੀ ਵੱਡੀ ਮਰਜ਼ੀ ਵੈੜ ਲੈ ਸਕਦੇ ਹੋ। ਇਹਦੇ ਵਿੱਚ ਵੀਰੇ ਵੀਹ ਨਗ ਜਾਣੀ ਦੀ ਸੂਣ ਵਾਲੇ ਆ, ਉਹ ਵੀ ਹਫਤੇ ਦੇ ਵਿੱਚ ਵਿੱਚ ਬਾਈ ਜੀ ਸੂਣ ਵਾਲੇ ਆ। ਤੇ ਰੇਟ ਵੀਰੇ ਸੁਣ ਸਕਦੇ ਹੋ ਜੀ, ਸੱਠ ਹਜ਼ਾਰ ਤੋਂ ਬਾਈ ਜੀ ਸ਼ੁਰੂ ਹੋ ਜਾਊਗਾ। ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਇਸ ਤਰ੍ਹਾਂ ਕਰਦਾ ਕਰਦਾ ਵੀਰ ਜੀ ਲੱਖ ਤੱਕ ਚਲਿਆ ਜਾਊਗਾ। ਸੱਠ ਹਜ਼ਾਰ ਤੋਂ ਲੈ ਕੇ ਵੀਰੇ ਲੱਖ ਤੱਕ ਆਪਣਾ ਰੇਟ ਹੋਊਗਾ। ਦੁੱਧ ਦੀ ਕਪੈਸਿਟੀ ਅਠਾਰਾਂ ਉੱਨੀ ਲੀਟਰ ਤੋਂ ਲੈ ਕੇ ਵੀਰ ਜੀ ਪੈਂਤੀ ਛੱਤੀ ਤੱਕ ਹੋਊਗੀ। ਅਠਾਰਾਂ ਉੱਨੀ ਕਿਲੋ ਤੋਂ ਲੈ ਕੇ ਪੈਂਤੀ ਛੱਤੀ ਕਿਲੋ ਤੱਕ ਮਿਲ ਜੂਗੀ ਸੱਠ ਹਜ਼ਾਰ ਤੋਂ ਲੈ ਕੇ ਲੱਖ ਦੇ ਰੇਟ ਦੇ ਵਿੱਚ। ਬਾਕੀ ਵੀਰ ਜੀ ਆਪਣੇ ਕੋਲੇ ਤਕਰੀਬਨ ਸੱਤ ਅੱਠ ਨਗ ਵੀਰੇ ਲੱਖ ਤੋਂ ਬਾਹਰ ਵਾਲੇ ਹੁੰਦੇ ਆ।
ਜਿਹਦੇ ਵਿੱਚ ਵੀਰ ਚਾਲੀ ਲੀਟਰ, ਪੰਤਾਲੀ ਲੀਟਰ, ਪੰਜਾਹ ਲੀਟਰ ਵਾਲੀਆਂ ਵੀਰ ਜੀ ਤੁਸੀਂ ਵੱਡੀਆਂ ਵਹਿੜਾਂ ਖਰੀਦਣ ਦੇ ਚਾਹਵਾਨ ਹੋ ਤਾਂ ਤੁਹਾਨੂੰ ਵੀਰੇ ਢਾਈ ਲੱਖ ਤਿੰਨ ਲੱਖ ਲਾਉਣ ਦੀ ਲੋੜ ਕੋਈ ਨਹੀਂ ਹੈਗੀ ਵੀਰ ਜੀ। ਤੁਸੀਂ ਜਾਣੀ ਦੀ ਚਾਲੀ ਲੀਟਰ ਦਾ, ਪੰਤਾਲੀ ਲੀਟਰ ਦਾ, ਪੰਜਾਹ ਲੀਟਰ ਦਾ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਸੁਪਨਾ ਪੂਰਾ ਕਰ ਸਕਦੇ ਹੋ, ਉਹ ਵੀ Chhiniwal Kalan Dairy Farm ਤੇ। ਤੁਹਾਨੂੰ ਵੀਰੇ ਗੁੰਮਰਾਹ ਹੋਣ ਦੀ ਲੋੜ ਨਹੀਂ ਵਿੱਚ ਜਾਣੀ ਦੀ। ਇਹ ਨਹੀਂ ਹੈਗਾ ਵੀ ਆਪਾਂ ਲੋਕਾਂ ਨੂੰ ਬਾਈ ਜੀ ਚਾਰ ਲੱਖ ਮੰਗ ਲਾਂਗੇ, ਪੰਜ ਲੱਖ ਮੰਗ ਲਾਂਗੇ ਵੀਰ ਜੀ। ਉਹ ਵੀ ਵੀਰੇ ਤੁਸੀਂ ਜਦੋਂ ਸਾਡੇ ਫਾਰਮ ਤੇ ਆਉਣਾ ਨਾ ਬਾਈ ਜੀ, ਤੁਸੀਂ ਵੀਰੇ ਆਪਦਾ ਬਾਹਰੋਂ ਦੋ ਤੋਂ ਚਾਰ ਦਿਨ ਪਹਿਲਾਂ ਵੀਰ ਜੀ ਰੇਟ ਪਤਾ ਕਰਕੇ ਆਓ। ਜਦੋਂ ਤੁਹਾਡਾ ਵੀਰ ਜੀ ਬਾਹਰੋਂ ਰੇਟ ਪਤਾ ਕਰਿਆ ਹੋਊਗਾ, ਤੇ ਆਹ ਦੇਖ ਸਕਦੇ ਹੋ ਵੀਰੇ ਬੱਚਾ ਦੋ ਦੰਦ। ਜਦੋਂ ਵੀਰੇ ਤੁਹਾਡਾ ਬਾਹਰੋਂ ਰੇਟ ਪਤਾ ਕਰਿਆ ਹੋਊਗਾ, ਤੁਸੀਂ ਆਪਣੇ ਫਾਰਮ ਤੇ ਆਵੋਗੇ ਵੀਰ ਜੀ, ਤੁਹਾਨੂੰ ਕੱਲੇ ਕੱਲੇ ਨਗ ਦੇ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਦਾ ਵੀਰੇ ਅੰਤਰ ਦਿਸੂਗਾ, ਤੁਹਾਨੂੰ ਫਾਇਦਾ ਨਜ਼ਰ ਆਊਗਾ ਕੱਲੀ ਕੱਲੀ ਗਊ ਦੇ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਦਾ। ਉਹ ਵੀਰੇ ਇਸ ਕਰਕੇ ਆਊ, ਕੋਈ ਸਾਡੇ ਕੋਲੇ ਜਾਦੂ ਦੀ ਛੜੀ ਨਹੀਂ। ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਜਦੋਂ ਵੀਰੇ ਅਸੀਂ ਬਾਹਰੋਂ ਗਾਈਆਂ ਖਰੀਦਦੇ ਆ ਤਾਂ ਸਾਡੇ ਨਾਲ ਪੰਜ ਚਾਰ ਜੌਹਰੀ ਹੁੰਦੇ ਆ, ਉਹ ਵੀਰੇ ਫਿਰ ਚਾਰ ਚੁਫੇਰੇ ਗਊ ਦੇ ਘੁੰਮ ਕੇ ਦੇਖ ਕੇ ਨਿਰਖ ਪਰਖਣਾ ਵੀਰੇ ਗਊ ਦਾ ਸਕੈਨ ਕਰ ਦਿੰਦੇ ਆ। ਉਹ ਫਿਰ ਵੀਰੇ ਜਾਣੀ ਦੀ ਇੱਕ ਨਗੀਨਾ ਕੱਢ ਕੇ ਲਿਆਉਂਦੇ ਆ ਤੇ ਰੇਟ ਦੇ ਵਿੱਚ ਵੀ ਵੀਰੇ ਰੇਤ ਕੇ ਸੌਦੇ ਲਾਏ ਹੁੰਦੇ ਆ। ਤੇ ਸਿਆਣਿਆਂ ਦੀ ਕਹਾਵਤ ਆ ਬਾਈ ਜੀ, ਭਾ ਸਿਰ ਤਾਂ ਪਾਥੀਆਂ ਵਿਕਦੇ, ਬੇਭਾ ਸਿਉਣਾ ਨਹੀਂ ਵਿਕਦਾ। ਜਦੋਂ ਵੀਰ ਜੀ ਤੁਹਾਡਾ ਕੁਆਲਿਟੀ ਤੁਹਾਡੀ ਸਾਫ਼ ਆ ਤੇ ਰੇਟ ਜਾਇਜ਼ ਆ, ਫਿਰ ਉੱਥੇ ਵੀਰੇ ਮੇਲੇ ਲੱਗਣੇ ਹੀ ਲੱਗਣੇ ਆ, ਉੱਥੇ ਕੋਈ ਵੀਰ ਵੀ ਰੋਕ ਨਹੀਂ ਸਕਦਾਗਾ। ਆ ਤੁਸੀਂ ਬੈਠ ਦੇਖ ਸਕਦੇ ਹੋ ਵੀਰੇ, ਇਹ ਮਸ਼ੀਨ ਤੇ ਲਾਈਵ ਚਵਾਈ ਕਰਾ ਕੇ ਵੇਚੀ ਆ। ਇਸ ਤਰ੍ਹਾਂ ਦੇ ਬਾਈ ਜੀ ਨਗੀਨੇ ਤੁਸੀਂ ਪੰਤਾਲੀ ਲੀਟਰ, ਪੰਜਾਹ ਲੀਟਰ ਵਾਲੇ ਖਰੀਦਣ ਦੇ ਚਾਹਵਾਨ ਹੋ। ਦੇਖੋ ਲੇਵੇ ਤੇ ਵੀਰੇ ਨਾੜਾਂ ਤੇ ਪਾਈਪ ਵੀਰੇ ਜਿਵੇਂ ਇੱਕ ਦੀ ਮੋਟਰ ਦੀ ਹੁੰਦੀ ਆ ਨਾ, ਇਸ ਤਰ੍ਹਾਂ ਵੀਰ ਜੀ ਭਰੀ ਜਾਂਦੀ ਹੈਗੀ ਦੁੱਧ ਦੀ। ਕੋਈ ਇਹਦੇ ਨਿਆਣਾ ਪਾਉਣ ਦੀ ਲੋੜ ਨਹੀਂ ਪਈ, ਕੋਈ ਮੂਹਰੋਂ ਫੜਨ ਦੀ ਲੋੜ ਨਹੀਂ ਪਈਗੀ। ਇਸ ਤਰ੍ਹਾਂ ਦੇ ਵੀਰੇ ਤੁਸੀਂ ਨਗੀਨੇ ਖਰੀਦਣੇ ਆ, ਇਹ ਵੀਰ ਜੀ ਲੱਖ ਤੋਂ ਬਾਹਰ ਨੇ ਉਹ ਵੀ। ਪਰ ਤੁਹਾਨੂੰ ਇਹ ਨਹੀਂ ਵੀ ਕੋਈ ਢਾਈ ਲਾਉਣਾ ਪਊ, ਤਿੰਨ ਲਾਉਣਾ ਪਊ, ਉਹ ਨਹੀਂ ਕੰਮ ਹੈਗਾ ਵੀਰੇ, ਸਿਰਫ ਲੱਖ ਤੋਂ ਬਾਹਰ ਜਾਣਾ ਪਊਗਾ। ਜੇ ਤੁਸੀਂ ਜ਼ਿਆਦਾ ਵੀਰੇ ਜਾਣੀ ਦੀ ਚਾਲੀ ਲੀਟਰ ਤੋਂ ਪੰਤਾਲੀ ਪੰਜਾਹ ਲੀਟਰ ਤੱਕ ਦੇ ਸੁਪਨੇ ਦੇਖਣੇ ਆ ਵੀਰੇ ਜੀ, ਤੁਸੀਂ ਜਾਣੀ ਦੀ ਇਹ ਗਊਆਂ ਲਿਜਾਣੀਆਂ ਨੇ ਤਾਂ ਜਾਣੀ ਦੀ ਤੁਸੀਂ ਵੀਰੇ ਕੰਪੀਟੀਸ਼ਨਾਂ ਦੇ ਵਿੱਚ ਭਾਗ ਲੈਣਾ ਤਾਂ ਲੱਖ ਤੋਂ ਬਾਹਰ ਹੋਣਾ ਪਊਗਾ। ਬਾਕੀ ਵੀਰੇ ਜਿਹੜੀ ਲੱਖ ਤੋਂ ਬਾਹਰ ਵਾਲੀ ਵਹਿੜ ਹੋਊਗੀ, ਤੁਸੀਂ ਵੀਰ ਜੀ ਵਹਿੜ ਅੰਨੀ ਖੜ ਖੜ ਕੇ ਦੇਖੋਗੇ ਵੀ ਹਾਂ ਨਗ ਹੈਗਾਗਾ। ਤੇ ਬਾਕੀ ਵੀਰੇ ਸਾਡਾ ਜਿਹੜਾ ਗਊਆਂ ਵੇਚਣ ਦੀ ਕਪੈਸਿਟੀ ਆ ਮਹੀਨੇ ਦੀ ਘੱਟੋ ਘੱਟ ਵੀਰ ਜੀ ਪ੍ਰਮਾਤਮਾ ਦੀ ਕਿਰਪਾ ਸਦਕਾ ਤਿੰਨ ਸੌ ਗਊ ਤੋਂ ਲੈ ਕੇ ਚਾਰ ਸੌ ਗਊ ਤੱਕ ਹੈਗੀ ਆ ਵੀਰੇ, ਕਿਉਂਕਿ ਜਿਹੜਾ ਸਾਡਾ ਮਾਰਜਨ ਹੁੰਦਾਗਾ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਹੁੰਦਾ ਵੀਰ ਜੀ। ਆਹ ਦੇਖ ਸਕਦੇ ਹੋ ਪਾਈਪ ਵੀਰੇ ਦੁੱਧ ਦੀ ਭਰੀ ਜਾਂਦੀ।
ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਮਾਰਜਨ ਹੁੰਦਾ ਵੀਰੇ, ਕਿਉਂਕਿ ਇੰਨਾ ਹੀ ਸਾਨੂੰ ਕਾਫੀ ਹੋ ਜਾਂਦਾ। ਜ਼ਿਆਦਾ ਮੂੰਹ ਅੱਡਾਂਗੇ ਵੀਰੇ ਮੱਖੀਆਂ ਪੈਂਦੀਆਂ ਨੇ, ਤੇ ਮਾਰਜਨ ਬਾਈ ਜੀ ਘੱਟ, ਕੁਆਂਟੀਟੀ ਜ਼ਿਆਦਾ ਵੇਚਦੇ ਆ, ਮਾਰਜਨ ਘੱਟ ਆ, ਤੇ ਇਸ ਕਰਕੇ ਪੰਦਰਾਂ ਤੋਂ ਵੀਹ ਹਜ਼ਾਰ ਦਾ ਜਾਣੀ ਵੀਰਾਂ ਨੂੰ ਫਾਇਦਾ ਮਿਲ ਜਾਂਦਾ। ਵੈਰਾਈਟੀ ਵੀਰੇ ਸਾਰੀ ਆ। ਜਰਸੀ ਵੈੜਾਂ ਤਕਰੀਬਨ ਵੀਰੇ ਜ਼ਿਆਦਾ ਵੱਡੀਆਂ ਹੁੰਦੀਆਂ, ਚੰਗੀਆਂ ਵੈੜਾਂ ਹੁੰਦੀਆਂ ਆਪਣੇ ਕੋਲ ਜਰਸੀ ਦੀਆਂ, ਤੇ ਤਕਰੀਬਨ ਕੋਈ ਇੱਕ ਦੋ ਨਗ ਵੀਰੇ ਜਰਸੀ ਦੇ ਵੀ ਲੱਖ ਤੋਂ ਬਾਹਰ ਹੁੰਦੇ ਆ, ਕਿਉਂਕਿ ਦੁੱਧ ਤਕਰੀਬਨ ਵੀਰੇ ਬੱਤੀ ਤੇਤੀ ਤੱਕ ਹੁੰਦੀਆਂ ਨੇ, ਉਹ ਤੀਹ ਲੀਟਰ ਤੋਂ ਪਲੱਸ ਵਾਲੇ ਬੱਚੇ ਹੁੰਦੇ ਆ। ਬਾਕੀ ਐਚ ਐਫ ਦਾ ਵੀਰੇ ਚਾਲੀ ਲੀਟਰ ਤੋਂ ਪਲੱਸ ਵਾਲੀਆਂ ਵੈੜਾਂ ਵੀ ਆਪਣੇ ਕੋਲ ਹੁੰਦੀਆਂ ਨੇ, ਪ੍ਰਮਾਤਮਾ ਦੀ ਕਿਰਪਾ ਸਦਕਾ ਪੰਜਾਹ ਲੀਟਰ ਤੱਕ ਜਾ ਵੜਿਆਂ ਆ। ਬਾਕੀ ਵੀਰੇ ਵੱਡੀ ਗੱਲ ਵੱਡੀ ਗੱਲ ਵੀਰ ਜੀ, ਆਨਲਾਈਨ ਪੇਮੈਂਟ ਦੀ ਸੁਵਿਧਾ ਆਪਣੇ ਕੋਲ ਸਾਰੀ ਹੈਗੀ ਆ, ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰ ਜੀ। ਸਵਾਇ ਮਸ਼ੀਨਾਂ ਹੈਗੀਆਂ ਨੇ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਉੱਤੇ ਪੇਮੈਂਟ ਚੱਕੀ ਜਾਂਦੀ ਆ। ਤੁਹਾਡਾ ਕਿਸੇ ਵੀ ਕੰਪਨੀ ਦਾ ਕ੍ਰੈਡਿਟ ਕਾਰਡ ਬਣਿਆ ਵਾ ਵੀਰੇ, ਚਾਹੇ ਤੁਹਾਡੀ ਪੰਜ ਲੱਖ ਦੀ ਲਿਮਟ ਆ, ਉਹ ਵੀ ਮਸ਼ੀਨ ਤੇ ਬਾਈ ਜੀ ਤੁਹਾਡਾ ਚੱਕਿਆ ਜਾਊਗਾ। ਤੇ ਤੁਹਾਡੀਆਂ ਵੀਰੇ H D F C ਦੀਆਂ ਕਿਸ਼ਤਾਂ ਵੀ ਬਣ ਜਾਣਗੀਆਂ ਬਾਰਾਂ ਮਹੀਨੇ, ਚੌਵੀ ਮਹੀਨੇ, ਛੱਤੀ ਮਹੀਨੇ, ਕੱਲੀ H D F C ਦੀ। ਬਾਕੀ ਕਿਸੇ ਵੀ ਕੰਪਨੀ ਦਾ ਵੀਰੇ ਚਾਹੇ ਤੁਹਾਡੀ ਪੰਜ ਲੱਖ ਦੀ ਲਿਮਟ ਆ, ਕ੍ਰੈਡਿਟ ਕਾਰਡ ਬਣਿਆ ਵੀਰੇ ਨੂੰ ਜੇਬ 'ਚ ਪਾਓ, ਸਿੱਧਾ Chhiniwal Kalan Dairy Farm ਤੇ ਆਓ ਵੀਰ ਜੀ, ਸਕੀਮ ਦਾ ਲਾਭ ਉਠਾਓ। ਤੁਸੀਂ ਗਊਆਂ ਦੇ ਨਾਲ ਨਾਲ ਵੀਰੇ ਤੁਹਾਡਾ ਟਰਾਂਸਪੋਰਟ ਦਾ ਵੀ ਇਹ ਚੋਂ ਹੋ ਜਾਊਗਾ। ਤੁਹਾਨੂੰ ਕੋਈ ਵੀਹ ਪੰਜਾਹ ਹਜ਼ਾਰ ਨਗਦ ਦੀ ਲੋੜ ਹੈਗੀ ਆ ਬਾਈ ਜੀ, ਉਹ ਵੀ ਤੁਹਾਨੂੰ ਵੀਰ ਜੀ ਜਾਣੀ ਅਸੀਂ ਆਪਦੇ ਕੋਲੋਂ ਕੈਸ਼ ਦੇ ਦਿਆਂਗੇ, ਪਰ ਤੁਹਾਡੀ ਵੀਰੇ ਕ੍ਰੈਡਿਟ ਕਾਰਡ ਦੀ ਲਿਮਟ ਹੋਣੀ ਜ਼ਰੂਰੀ ਹੈਗੀ। ਬਾਕੀ ਵੀਰੇ H D F C ਦੇ ਵਿੱਚ ਤਾਂ ਵੀਰੇ ਸੁਵਿਧਾ ਕਾਫੀ ਹੈਗੀ, ਉਹ 'ਚ ਜਾਣੀ ਦੀ ਕਿਸ਼ਤਾਂ ਵੀ ਬਣਦੀਆਂ ਨੇ। ਬਾਕੀ ਤੁਸੀਂ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਤੁਹਾਨੂੰ ਪਹਿਲਾਂ ਸੜਕ ਵਾਲਾ ਵਿਊ ਦਿਖਾਇਆ ਸੀ, ਦੋਨੇ ਪਾਸੇ ਪ੍ਰਮਾਤਮਾ ਦੀ ਕਿਰਪਾ ਸਦਕਾ ਅੱਧਾ ਅੱਧਾ ਕਿਲੋਮੀਟਰ ਤੱਕ ਗੱਡੀਆਂ ਖੜੀਆਂ ਨੇ। ਤੇ ਤੁਹਾਨੂੰ ਵੀਰੇ ਹੁਣ ਉੱਪਰ ਤੋਂ ਆਪਾਂ ਵਿਹੜੇ ਦਾ ਵਿਊ ਦਿਖਾ ਰਹੇ ਹਾਂ ਆਪਣੇ ਫਾਰਮ ਦਾ, ਦੇਖ ਸਕਦੇ ਹੋ। ਮੇਰੇ ਵੀਰ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਹੁੰਦੇ ਆ ਵੀਰ ਜੀ, ਪੰਜਾਬ ਦੇ ਕੋਨੇ-ਕੋਨੇ ਤੋਂ ਆਇਆ ਵੀਰੇ। ਮੇਲੇ ਉੱਥੇ ਲੱਗਦਾ ਜਿੱਥੇ ਕੋਈ ਗੱਲਬਾਤ ਹੁੰਦੀ ਆ ਜੀ। ਬਾਕੀ ਵੀਰੇ ਕੋਈ ਮੇਲਾ ਇਹ ਨਹੀਂ ਵੀ ਪਹਿਲਾ ਆਪਾਂ ਜਾਂ ਆਖਰੀ ਲਾਉਣਾਗਾ। ਇਸ ਉਹ ਤਾਂ ਵੀਰੇ ਆਪਣੀ ਵਪਾਰ ਦੇ ਵਿੱਚ ਤੀਜੀ ਪੀੜ੍ਹੀ ਇਸ ਤਰ੍ਹਾਂ ਦੀ। ਤੇ ਬਾਕੀ ਵੀਰ ਜੀ ਜਾਣੀ ਦੀ ਆਪਾਂ ਨੂੰ YouTube ਤੇ ਵੀ ਤਕਰੀਬਨ ਵੀਰੇ ਦੋ ਹਜ਼ਾਰ ਸਤਾਰਾਂ ਦੇ ਆਪਣੇ ਮੇਲੇ ਭਖਦੇ ਆ ਵੀਰੇ ਇਸ ਤਰ੍ਹਾਂ, ਜਦੋਂ ਦਾ ਆਪਾਂ ਲਾਟ ਬਣਾ ਕੇ ਵੀਰੇ ਕੰਮ ਕਰਨਾ ਸ਼ੁਰੂ ਕੀਤਾਗਾ ਤੇ ਸੋਸ਼ਲ ਮੀਡੀਆ ਦਾ ਵੀਰ ਜੀ ਕੰਮ ਚੱਲਿਆਗਾ। ਬਾਕੀ ਵੀਰ ਜੀ ਵੱਡੀ ਗੱਲ ਵੱਡੀ ਗੱਲ ਵੀਰੇ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਟਰਾਂਸਪੋਰਟ ਦੀ ਵੀਰੇ ਜਿਹੜੀ ਸੁਵਿਧਾ ਹੈਗੀ ਆ, ਪੰਜਾਬ ਪੰਜਾਬ ਦਾ ਤੇਰਾਂ ਰੁਪਏ ਕਿਲੋਮੀਟਰ ਹੈਗਾਗਾ। ਕੁਝ ਕੁ ਵੀਰ ਮੈਨੂੰ ਗੱਡੀਆਂ ਵਾਲੇ ਕਹਿੰਦੇ ਵੀ ਤੇਰਾਂ ਰੁਪਏ ਕਿਲੋਮੀਟਰ ਤੇ ਤੁਸੀਂ ਗੱਡੀਆਂ ਤੋਰਦੇ ਹੋ, ਇਤਰਾਜ਼ ਕਰਦੇ ਆ। ਉਹ ਵੀਰੇ ਹਰ ਇੱਕ ਵੀਰ ਨੂੰ ਆਪੋ ਆਪਣਾ ਪੜਤਾ ਹੁੰਦਾਗਾ। ਆਹ ਦੇਖ ਸਕਦੇ ਹੋ ਬਾਈ ਜੀ ਸਵੈ ਮਸ਼ੀਨਾਂ, ਪੱਕਾ ਬਿੱਲ ਕੱਟ ਕੇ ਵੀਰਾਂ ਨੂੰ ਦੇਈਦਾ ਵੀਰੇ। ਉਹ ਨਹੀਂ ਗੱਲ ਹੈਗੀ ਕਿ ਜਾਣੀ ਪੂਰਾ ਇੱਕ ਤਰ੍ਹਾਂ ਦਾ ਵੀਰੇ ਜਿੰਨਾ ਕੰਮ ਹੈਗਾ ਬਾਈ ਜੀ ਆਪਦੇ ਮਨੋਂ ਤਨੋਂ ਕਰੀਦਾ ਵੀਰੇ, ਸਾਫ ਸੁਥਰਾ ਕਰਦੇ ਆ। ਬਾਕੀ ਤੁਸੀਂ ਵੀਰੇ ਜਦੋਂ ਆਪਣੇ ਫਾਰਮ ਤੇ ਆਵੋਗੇ ਤੁਹਾਨੂੰ ਇੱਥੇ ਇੱਕ ਵੱਖਰਾ ਨਜ਼ਾਰਾ ਵੀਰ ਜੀ ਦੇਖਣ ਨੂੰ ਮਿਲੂਗਾ। ਬਾਕੀ ਵੀਰੇ ਜਿਹੜੀਆਂ ਵਹਿੜਾਂ ਹੁੰਦੀਆਂ ਨੇ ਜ਼ਿਆਦਾ ਮਾਤਰਾ ਦੇ ਵਿੱਚ ਵੀਰੇ, ਤਕਰੀਬਨ ਵੱਡੀ ਵਹਿੜ ਜ਼ਿਆਦਾ ਹੁੰਦੀ ਆਪਣੇ ਕੋਲੇ, ਤੇ ਉਹ ਵੀਰੇ ਸਾਰੀ ਜਾਣੀ ਆਪਣੇ ਫਾਰਮ ਤੇ ਆ ਕੇ ਆਪਦੇ ਤੇ ਸੂੰਦੀ ਆ।
ਬਾਹਰੋਂ ਸੂਈ ਵੀ ਵੀਰੇ ਆਪਾਂ ਕੋਈ ਨਹੀਂ ਲੈਂਦੇਗੇ। ਟਰਾਂਸਪੋਰਟ ਦਾ ਵੀਰੇ ਜਿਹੜਾ ਤੇਰਾਂ ਰੁਪਏ ਹੁੰਦਾਗਾ, ਉੱਪਰ ਸੱਤ ਪਈ ਹੋਊ, ਥੱਲੇ ਗੱਦਾ ਲੱਗਿਆ ਹੋਊਗਾ। ਕਿਤੋਂ ਵੀ ਵੀਰ ਨੇ ਦੂਰੋਂ ਨੇੜਿਓਂ ਆਉਣਾਗਾ, ਕਿਸੇ ਵੀਰ ਨੇ ਇੱਕ ਬੈੜ ਲੈਣੀ ਆ, ਉਹ ਵੀਰ ਨੂੰ ਘਬਰਾਉਣ ਦੀ ਲੋੜ ਨਹੀਂ ਬਾਈ ਜੀ, ਤੁਸੀਂ ਬੇਚਿੰਤ ਹੋ ਕੇ ਆ ਸਕਦੇ ਹੋ। ਤੁਹਾਡੀ ਇੱਕ ਦੂਜੇ ਵੀਰ ਨਾਲ ਵੀਰੇ ਸਾਂਝੀ ਪੈ ਜੂਗੀ ਤਾਂ ਉਹ ਤੁਹਾਡਾ ਕਿਰਾਇਆ ਹਾਫ ਹਾਫ ਹੋ ਜਾਊਗਾ, ਤੁਹਾਨੂੰ ਵੀਰ ਜੀ ਮਹਿੰਗਾ ਨਹੀਂ ਪੈਣ ਦੇਣਾਗਾ। ਤੇ ਗਊ ਦੇ ਰੇਟ ਦੇ ਵਿੱਚ ਵੀ ਵੀਰੇ ਤੁਹਾਡਾ ਜਾਣੀ ਫਾਇਦਾ ਕਰਾਂਗੇ। ਤੇ ਸਾਡੀ ਵੀਰੇ ਜਾਣੀ ਦੀ ਸਿਆਣਿਆਂ ਦੀ ਕਹਾਵਤ ਆ ਵੀ ਇੱਕ ਤੋਂ ਇੱਕੀ ਕਰ ਲਓ। ਜਦੋਂ ਵੀਰ ਜੀ ਤੁਸੀਂ ਆਪਣੇ ਫਾਰਮ ਤੇ ਆਉਣਾ ਹੁੰਦਾਗਾ, ਤੁਸੀਂ ਇਹ ਨਹੀਂ ਸੋਚਣਾ ਵੀ ਆਪਾਂ Chhiniwal Kalan ਤੇ ਜਾਂਦੇ ਆ। ਤੁਸੀਂ ਬਾਈ ਜੀ ਆਪਦੇ ਫਾਰਮ ਤੇ ਆ ਰਹੇ ਹੋ, ਤੁਸੀਂ ਵੀਰ ਜੀ ਆਪਦੇ ਫਾਰਮ ਤੇ ਆ ਰਹੇ ਹੋ, ਬੇਚਿੰਤ ਹੋ ਕੇ ਆਓ ਬਾਈ ਜੀ, ਤੁਹਾਨੂੰ ਕਿਸੇ ਗੱਲ ਤੋਂ ਘਬਰਾਉਣ ਦੀ ਲੋੜ ਨਹੀਂ। ਤੁਹਾਡੇ ਵੀਰ ਜੀ ਬਾਹਰੋਂ ਰੇਟ ਪਤਾ ਕਰੇ ਹੋਣੇ ਚਾਹੀਦੇ ਆ। ਤੁਸੀਂ ਵੀਰ ਜੀ ਪੰਜ ਮਿੰਟ ਦੇ ਵਿੱਚ ਸੌਦਾ ਲੈ ਲਓਗੇ Chhiniwal Kalan Dairy Farm ਤੋਂ ਆ ਕੇ। ਇਹ ਤੁਹਾਨੂੰ ਵੀਰੇ ਪੂਰੇ ਵਿਸ਼ਵਾਸ ਨਾਲ ਕਹਿ ਸਕਦੇ ਆ। ਕਿਸੇ ਵੀ ਵੀਰ ਨੂੰ ਵੀਰੇ ਸਾਡਾ ਖਾਲੀ ਮੋੜਨ ਵਾਲਾ ਸਿਸਟਮ ਨਹੀਂ ਹੁੰਦਾਗਾ ਤੇ ਨਾ ਹੀ ਕੋਈ ਵੀਰ ਖਾਲੀ ਮੁੜਦਾਗਾ, ਕਿਉਂਕਿ ਵੀਰੇ ਇੰਨੇ ਨਗਾਂ ਦੇ ਵਿੱਚੋਂ ਪੈਂਤੀ ਚਾਲੀ ਨਗਾਂ ਦੇ ਵਿੱਚੋਂ ਹਰ ਇੱਕ ਵੀਰ ਦੇ ਲਾਜ਼ਮੀ ਵੀਰੇ ਪੰਜ ਚਾਰ ਨਗ ਫਿੱਟ ਆ ਜਾਂਦੇ ਆ। ਉਹਦੇ ਵਿੱਚੋਂ ਫਿਰ ਜਿਹੜੇ ਵੀਰ ਨੇ ਇੱਕ ਨਗ ਲੈਣਾ, ਦੋ ਲੈਣੇ ਆ, ਚਾਰ ਲੈਣੇ ਆ, ਉਹ ਬੜੀ ਆਰਾਮਦਾਰੀ ਨਾਲ ਵੀਰ ਜੀ ਆਪਦਾ ਦੇਖ ਕੇ ਸਿਲੈਕਟ ਕਰਕੇ ਵੀਰ ਲੈ ਜਾਂਦਾਗਾ ਤੇ ਗੇੜਾ ਵੀਰੇ ਕਿਸੇ ਵੀਰ ਦਾ ਪੈਣ ਨਹੀਂ ਦਿੰਦੇਗੇ। ਬਾਕੀ ਵੀਰ ਜੀ ਵਿੱਚ ਵੀਰ ਕਹਿੰਦੇ ਵੀਰੇ ਬੋਲੀ, ਦੇਖੋ ਬਾਈ ਜੀ ਜ਼ਿੰਦਗੀ 'ਚ ਅੱਜ ਤੱਕ ਨਾ ਤਾਂ ਕੋਈ ਬੋਲੀ ਲਾਈ ਆ ਵੀਰ ਜੀ ਤੇ ਨਾ ਬੋਲੀ ਲਾਈਏ, ਨਾ ਵੀਰੇ ਕੋਈ ਬੋਲੀ ਲਾਈਏ ਤੇ ਨਾ ਲਾਈ ਆ। ਬਾਕੀ ਵੀਰੇ ਜਿਹੜੇ ਵੀਰ ਦੇ ਬੈੜ ਫਿੱਟ ਆ ਜਾਂਦੀ ਆ, ਉਹ ਵੀਰ ਨੂੰ ਅਸੀਂ ਵੀਰੇ ਬੈੜ ਦਾ ਅੱਧਾ ਘੰਟਾ ਟਾਈਮ ਦਿੰਨੇ ਆ। ਅੱਧਾ ਘੰਟਾ ਕੋਈ ਵੀਰ ਘਰੇ ਵੀਡੀਓ ਪਾ ਲੇ, ਕਿਸੇ ਦੇ ਯਾਰ ਦੋਸਤ ਨੂੰ ਪਾ ਲੇ, ਤੇ ਅੱਧੇ ਘੰਟੇ ਬਾਅਦ ਜਦੋਂ ਤੱਕ ਸਾਨੂੰ ਵੀਰ ਹਾਂ ਨਾ ਦਾ ਜਵਾਬ ਨਹੀਂ ਦਿੰਦਾ, ਓਨਾ ਚਿਰ ਵੀਰੇ ਅਸੀਂ ਉੱਪਰ ਨੂੰ ਕਿਸੇ ਨੂੰ ਵੀਰ ਨੂੰ ਮੁੱਲ ਵੀ ਨਹੀਂ ਕਰਦੇਗੇ। ਬਾਕੀ ਵੀਰ ਜੀ ਜਦੋਂ ਦੇਖੋ ਵੀਰੇ ਕੋਈ ਕਿਸੇ ਵੀਰ ਦਾ ਵੀ ਕੰਮ ਚਲੋ ਵੱਧ ਕੇ ਚੱਲਦਾਗਾ, ਉਹਦੀ ਦੇਖੋ ਵੀਰੇ ਨਿੰਦਿਆ ਤਾਂ ਚਲੋ ਹੋਣੀ ਹੋਣੀ ਹੁੰਦੀ ਆ। ਚਲੋ ਕੋਈ ਗੱਲ ਨਹੀਂ ਵੀਰੇ, ਜਿਹੜੇ ਵੀਰ ਨਿੰਦਿਆ ਕਰਦੇ ਆ ਮੈਲ ਹੀ ਧੋਂਦੇ ਆ ਬਾਈ ਜੀ, ਕੋਈ ਫਰਕ ਨਹੀਂ ਪੈਂਦਾ। ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਆਪਦਾ ਕੰਮ ਕਰਦੇ ਆ, ਸਮਝਦਾਰੀ ਨਾਲ ਕੰਮ ਕਰਦੇ ਆ, ਆਪਦੇ ਵੀਰੇ ਮਨੋਂ ਪੂਰਾ ਸਾਫ ਸੁਥਰਾ ਕੰਮ ਕਰਦੇ ਆ। ਬਾਕੀ ਬਾਈ ਜੀ ਕੰਮ ਓਨਾ ਚਿਰ ਕਰਾਂਗੇ ਜਿੰਨਾ ਚਿਰ ਸਾਫ ਸੁਥਰਾ ਰਹਿ ਗਿਆ। ਬਾਕੀ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਕੰਮ ਜਾਣੀ ਦੀ ਆਪਣਾ ਜਾਣੀ ਜਿਹੜੀ ਗਊ ਜਾਣੀ ਦੀ ਆਪਾਂ ਖਰੀਦਦੇ ਆ ਵੀਰੇ, ਪੂਰਾ ਆਪਦਾ ਜਾਣੀ ਉਹ ਗਊ ਦੇ ਚਾਰ ਚੁਫੇਰੇ ਘੁੰਮ ਕੇ ਸਕੈਨ ਕਰਦੇ ਆ ਵੀਰ ਜੀ। ਉਹ ਗਊ ਨੇ ਸੋਚ ਕੇ ਖਰੀਦਦੇ ਆ ਵੀ ਇਹ ਜਿਹੜੇ ਆਪਾਂ ਗਾਹਕ ਨੂੰ ਦੇਵਾਂਗੇ, ਇਹ ਸਾਡਾ ਵੀਰੇ ਘੰਟਿਆਂ ਦੇ ਵਿੱਚ ਵੇਚਣ ਦਾ ਸਿਸਟਮ ਨਹੀਂ ਹੁੰਦਾ, ਪੰਜ ਮਿੰਟਾਂ ਦੇ ਵਿੱਚ ਵੇਚਣ ਦਾ ਸਿਸਟਮ ਹੁੰਦਾ। ਪੰਜ ਮਿੰਟਾਂ ਦੇ ਵਿੱਚ ਵੀਰ ਜੀ ਤੁਹਾਡੀ ਉਹ ਗਊ ਵਿਕੂਗੀ ਜਿਹਤੇ ਤੁਹਾਡਾ ਟਾਈਮ ਲਾਇਆ ਹੋਊਗਾ। ਅਸੀਂ ਵੀਰੇ ਦੋ ਦੋ ਸੌ ਕਿਲੋਮੀਟਰ ਤੱਕ ਘੁੰਮ ਕੇ ਗਊਆਂ ਲੈਂਦੇ ਆ। ਬਾਕੀ ਜਦੋਂ ਵੀਰ ਜੀ ਤੁਹਾਡਾ ਕੰਮ ਜਿਉਂ-ਜਿਉਂ ਪੁਰਾਣਾ ਹੁੰਦਾ ਜਾਊਗਾ, ਤੁਹਾਨੂੰ ਐਕਸਪੀਰੀਅੰਸ ਵੱਧਦਾ ਜਾਊਗਾ, ਜਾਣ ਪਛਾਣ ਵੱਧਦੀ ਜਾਊਗੀ। ਇਸੇ ਤਰ੍ਹਾਂ ਵੀਰੇ ਸਾਡੀ ਜਾਣੀ ਦੀ ਜਿਹੜੇ ਦਲਾਲ ਵੀਰ ਆ ਪਿੰਡਾਂ 'ਚ, ਉਹਨਾਂ ਨੇ ਵੀ ਜਾਣ ਪਛਾਣ ਕਾਫੀ ਮਾਤਰਾ 'ਚ ਆ। ਬਾਕੀ ਫਾਰਮਰ ਵੀਰਾਂ ਨਾਲ ਕਾਫੀ ਜਾਣ ਪਛਾਣ ਹੈਗੀ ਆ। ਤੇ ਬਾਕੀ ਵੀਰੇ ਤਰੀਕ ਦੁਬਾਰਾ ਨੋਟ ਕਰ ਲਓ, ਇਸੇ ਇਹ ਸਾਲ ਦੀ ਆਖਰੀ ਤਰੀਕ ਆ ਇਕੱਤੀ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਮੰਗਲਵਾਰ ਨੂੰ ਸਵੇਰ ਅੱਠ ਵਜੇ ਸੌਦੇ ਚਾਲੂ ਕਰ ਦਾਂਗੇ, ਦੁਪਹਿਰ ਦੇ ਇੱਕ ਵਜੇ ਤੱਕ ਚੱਲਣਗੇ।
ਦੁਬਾਰੇ ਵੀਰੇ ਉਹਨਾਂ ਦੀ ਵੀਡੀਓ ਉਹਨਾਂ ਦੀ ਇੱਕ ਵਾਰ ਦੁਬਾਰੇ ਫਿਰ ਕੱਲੀ ਕੱਲੀ ਗਾਂ ਦੀ ਤੋਰ ਕੇ ਪਾਵਾਂਗੇ। ਉਨੱਤੀ ਤਰੀਕ ਨੂੰ ਸਾਮੀ ਵੀਡੀਓ ਚੱਲੂਗੀ। ਮਗਰੋਂ ਪਿੱਛੋਂ ਕੋਈ ਵੀਰ ਨਾ ਆਵੇ, ਖਾਲੀ ਮੁੜੂ ਵੀਰੇ, ਫਿਰ ਇਤਰਾਜ਼ ਨਹੀਂ ਕਰਨਾ, ਕਿਉਂ ਲਾਟ ਵਾਲੇ ਨਹੀਂ ਮਾਲ ਵੇਚਦੇ ਆ। ਐਂਡ ਤੇ ਇੱਕ ਗੱਲ ਲਾਜ਼ਮੀ ਕਹਿਣਾ ਵੀਰੇ, ਕਿਤੋਂ ਵੀ ਨਗ ਲੈਣਾ ਚਾਹੇ ਸਾਡੇ ਕੋਲੋਂ ਲੈਣਾ, ਅਸੀਂ ਵੀ ਵਪਾਰ ਕਰਦੇ ਹਾਂ, ਦੁੱਧ ਧੋਤੇ ਨਹੀਂ ਹੈਗੇ ਆਦਮ ਨੂੰ ਕਹੀ ਜਾਈਏ, ਕਿਉਂਕਿ ਵੀਰ ਜੀ ਸਾਹ ਵਾਲੀ ਚੀਜ਼ ਹੁੰਦੀ ਆ, ਆਪਦਾ ਦੇਖ ਕੇ ਵੀਰੇ ਨਿਰਖ ਪਰਖਣਾ ਚੀਜ਼ ਲੈਣੀ ਚਾਹੀਦੀ ਆ, ਬਾਅਦ ਚੋਂ ਲਾਂਭਾ ਕੋਈ ਨਹੀਂ ਹੁੰਦਾ। ਬਾਕੀ ਵੀਰੇ ਵੀਡੀਓ ਪਾਉਣ ਤੇ ਜ਼ੋਰ ਬਹੁਤ ਲੱਗ ਜਾਂਦਾ। ਵੀਰਾਂ ਨੂੰ ਬੇਨਤੀ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ। ਹਾਂਜੀ, ਧੰਨਵਾਦ।